ਸਤਿ ਸ਼੍ਰੀ ਅਕਾਲ ਜੀ। ਇੱਕ ਬੇਹੱਦ ਵੱਡੀ ਤੇ ਅਹਿਮ ਖਬਰ ਮੌਸਮ ਦੇ ਨਾਲ ਜੁੜੀ ਲੈ ਕੇ ਹਾਜ਼ਰ ਆ। ਪੰਜਾਬ ਭਰ ਦਾ ਮੌਸਮ ਬਹੁਤ ਕੁਝ ਬਿਆਨ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਪੰਜਾਬ ਦੇ ਵਿੱਚ ਲਗਾਤਾਰ ਜਿਸ ਤਰੀਕੇ ਦੇ ਨਾਲ ਸੰਘਣੀ ਧੁੰਦ ਦਾ ਕਹਿਰ ਬਰਕਰਾਰ ਸੀਗਾ ਤੇ ਇਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਹਲਚਲ ਨਜ਼ਰ ਆ ਰਹੀ ਹੈ ਤੇ ਬਦਲਦੇ ਮੌਸਮ ਨੂੰ ਲੈ ਕੇ ਖਾਸ ਭਵਿੱਖਬਾਣੀਆਂ ਹੋਈਆਂ। ਕਿਹਾ ਜਾ ਰਿਹਾ ਕਿ ਹੁਣ ਕੁਝ ਰਾਹਤ ਪੰਜਾਬ ਵਾਸੀਆਂ ਨੂੰ ਮਿਲਣ ਵਾਲੀ ਹੈ, ਯਾਨੀ ਕਿ ਹੁਣ ਪੰਜਾਬ ਦੇ ਵਿੱਚ ਕੜਾਕੇ ਦੀ ਠੰਡ ਤੋਂ ਰਾਹਤ ਜ਼ਰੂਰ ਮਿਲੇਗੀ। ਸੰਘਣੀ ਧੁੰਦ ਬਰਕਰਾਰ ਰਹਿਣ ਵਾਲੀ ਹੈ, ਪਰ ਤਿੱਖੀ ਧੁੱਪ ਨਿਕਲਣ ਦੇ ਨਾਲ ਕੁਝ ਆਸਰਾ ਪੰਜਾਬ ਵਾਸੀਆਂ ਨੂੰ ਜ਼ਰੂਰ ਹੋਣ ਵਾਲਾ ਹੈ, ਕਿਉਂਕਿ ਜਿਹੜੀ 6 ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਹੈ ਸੰਘਣੀ ਧੁੰਦ ਦਾ, ਜਿੱਥੇ ਅੰਮ੍ਰਿਤਸਰ, ਤਰਨਤਾਰਨ, ਸ੍ਰੀ ਫਤਿਹਗੜ੍ਹ ਸਾਹਿਬ, ਮੁਕਤਸਰ, ਲੁਧਿਆਣਾ ਦੇ ਵਿੱਚ, ਨਵਾਂ ਸ਼ਹਿਰ 'ਚ ਇਹ ਕਿਤੇ ਨਾ ਕਿਤੇ ਜ਼ਰੂਰ ਸੰਘਣੀ ਧੁੰਦ ਦੇਖਣ ਨੂੰ ਮਿਲ ਸਕਦੀ ਹੈ, ਪਰ ਬਾਕੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਇਹ ਧੁੱਪ ਦੇ ਆਸਾਰ ਨਜ਼ਰ ਆ ਰਹੇ ਨੇ। ਤੇ ਉਸ ਤੋਂ ਬਾਅਦ ਬਾਰਿਸ਼ ਨੂੰ ਲੈ ਕੇ ਵੀ ਵੱਡੀਆਂ ਭਵਿੱਖਬਾਣੀਆਂ ਹੋਈਆਂ ਨੇ ਕਿ ਪੰਜਾਬ 'ਚ ਬਾਰਿਸ਼ ਜਿਹੜੀ ਆ ਉਹ 23-24 ਜਨਵਰੀ ਨੂੰ ਦੇਖਣ ਨੂੰ ਮਿਲ ਸਕਦੀ ਹੈ ਤੇ ਖਾਸ ਇਸ ਪੂਰੇ ਮਾਮਲੇ ਨੂੰ ਲੈ ਕੇ ਅਲਰਟ ਜਾਰੀ ਹੈ। ਤਾਂ ਵੱਡੀਆਂ ਭਵਿੱਖਬਾਣੀਆਂ ਤੇ ਉਸ ਤੋਂ ਬਾਅਦ ਦੱਸ ਦਈਏ ਕਿ ਲਗਾਤਾਰ ਪੰਜਾਬ ਦਾ ਬਦਲਦਾ ਮੌਸਮ ਲੋਕਾਂ ਦੇ ਲਈ ਕਹਿਰ ਸਾਬਤ ਕਰ ਰਿਹਾ ਤੇ ਲੋਕ ਜਿਹੜੇ ਨੇ ਉਹ ਅਲਰਟ ਤੇ ਨੇ। ਤਾਂ ਜਿਸ ਤਰੀਕੇ ਦੇ ਨਾਲ ਸੰਘਣੀ ਧੁੰਦ, ਕੋਲਡ ਵੇਵ ਦਾ ਅਲਰਟ ਪੰਜਾਬ ਦੇ ਵਿੱਚ ਜਾਰੀ ਸੀਗਾ ਤੇ ਖਾਸ ਭਵਿੱਖਬਾਣੀਆਂ ਇਸ ਨੂੰ ਲੈ ਕੇ ਹੋਈਆਂ, ਸੋਸ਼ਲ ਮੀਡੀਆ ਤੇ ਕਾਫੀ ਖਬਰਾਂ ਵੀ ਵਾਇਰਲ ਹੋ ਰਹੀਆਂ ਨੇ। ਤਾਂ ਚੇਤਾਵਨੀ ਜਿਹੜੀ ਆ ਮੌਸਮ ਵਿਭਾਗ ਦੇ ਮੁਤਾਬਕ ਦਿੱਤੀ ਜਾ ਰਹੀ ਹੈ। ਮੌਸਮ ਵਿਭਾਗ ਦੇ ਅਨੁਸਾਰ ਦੱਸਿਆ ਗਿਆ ਕਿ ਪੰਜਾਬ ਦੇ ਵਿੱਚ ਲਗਾਤਾਰ ਕੜਾਕੇ ਦੀ ਠੰਡ ਪਵੇਗੀ ਔਰ ਪੰਜਾਬ ਵਾਸੀਆਂ ਨੂੰ ਜਿੱਥੇ ਰਾਹਤ ਧੁੱਪ ਦੇ ਕਾਰਨ ਜ਼ਰੂਰ ਮਿਲੇਗੀ, ਪਰ ਆਉਣ ਵਾਲੇ ਦਿਨਾਂ 'ਚ ਬਾਰਿਸ਼ ਨੂੰ ਲੈ ਕੇ ਭਵਿੱਖਬਾਣੀ ਹੋ ਚੁੱਕੀ ਹੈ ਕਿ ਬਾਰਿਸ਼ ਜਿਹੜੀ ਆ ਉਹ ਦੇਖਣ ਨੂੰ ਪੰਜਾਬ 'ਚ ਮਿਲੇਗੀ। ਖੁਸ਼ਕ ਜਿਹੜੀ ਠੰਡ ਪੈ ਰਹੀ ਹੈ, ਸੁੱਕੀ ਠੰਡ ਪੈਣ ਕਰਕੇ ਕਾਫੀ ਲੋਕ ਬਿਮਾਰੀਆਂ ਦਾ ਸਾਹਮਣਾ ਕਰ ਰਹੇ ਨੇ, ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ ਤੇ ਆਉਣ ਵਾਲੇ ਦਿਨਾਂ 'ਚ ਕੁਝ ਰਾਹਤ ਜ਼ਰੂਰ ਮਿਲਣ ਵਾਲੀ ਹੈ। ਇਸ ਦੇ ਚੱਲਦੇ ਲਗਾਤਾਰ ਹੀ ਮੌਸਮ ਵਿਭਾਗ ਵੱਡੇ ਅਲਰਟ ਤੇ ਹੈ। ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ, ਲੋਕਾਂ ਨੂੰ ਖਾਸ ਅਲਰਟ ਕੀਤਾ ਗਿਆ ਕਿ ਤੁਸੀਂ ਸਾਵਧਾਨੀ ਵਰਤੋ, ਨਹੀਂ ਤਾਂ ਵੱਡੇ ਖਮਿਆਜੇ ਤੁਹਾਨੂੰ ਭੁਗਤਣੇ ਪੈ ਸਕਦੇ ਨੇ। ਇਸ ਦੇ ਹੀ ਚੱਲਦੇ ਹੁਣ ਆਉਣ ਵਾਲੇ ਦਿਨਾਂ ਨੂੰ ਲੈ ਕੇ ਖਾਸ ਭਵਿੱਖਬਾਣੀਆਂ, ਰਾਹਤ ਤੁਹਾਨੂੰ ਜਿਹੜੀ ਆ ਠੰਡ ਤੋਂ ਜ਼ਰੂਰ ਮਿਲਣ ਵਾਲੀ ਹੈ। ਇਸ ਦੇ ਨਾਲ ਤੁਸੀਂ ਜਿਹੜਾ ਆਪਣਾ ਬਚਾਅ ਕਰ ਸਕਦੇ ਹੋ, ਤੁਹਾਨੂੰ ਰਾਹਤ ਮਿਲੇਗੀ। ਪਰ ਇਹ ਬਦਲਦਾ ਮੌਸਮ ਤੁਹਾਡੇ ਲਈ ਹਾਲੇ ਵੀ ਜ਼ਿਆਦਾ ਅਲਰਟ ਤੇ ਹੈ। ਬਦਲਦਾ ਮੌਸਮ ਤੁਹਾਡੇ ਲਈ ਰਾਹਤ ਭਰਿਆ ਨਹੀਂ ਹੈ, ਤੁਹਾਨੂੰ ਆਪਣਾ ਬਚਾਅ ਕਰਨਾ ਚਾਹੀਦਾ ਕਿਉਂਕਿ ਲਗਾਤਾਰ IMD ਵਿਭਾਗ ਦੀਆਂ ਰਿਪੋਰਟਾਂ ਵੱਡੀਆਂ ਭਵਿੱਖਬਾਣੀਆਂ, ਵੱਡੀਆਂ ਚੇਤਾਵਨੀਆਂ ਦੇ ਰਹੀਆਂ ਨੇ। ਤੇ ਤੁਸੀਂ ਸਾਵਧਾਨ ਰਹੋ ਤੇ ਕੁਝ ਰਾਹਤ ਮਿਲੇਗੀ, ਪਰ ਆਉਣ ਵਾਲੇ ਦਿਨਾਂ 'ਚ ਮੀਂਹ ਨੂੰ ਲੈ ਕੇ ਭਵਿੱਖਬਾਣੀ ਹੋ ਗਈ ਹੈ, ਮੀਂਹ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੈ ਤੇ ਖਾਸ ਕਰਕੇ ਲੋਕਾਂ ਨੂੰ ਕਿਹਾ ਕਿ ਸਫ਼ਰ ਦੇ ਦੌਰਾਨ ਥੋੜਾ ਜਿਹੜਾ ਅਲਰਟ ਤੇ ਰਹੋ, ਕਿਉਂਕਿ ਵਿਜ਼ਿਬਿਲਟੀ ਜ਼ਰੂਰ ਘਟ ਰਹੀ ਹੈ ਔਰ ਤਾਪਮਾਨ ਦੇ ਵਿੱਚ ਗਿਰਾਵਟ ਵੀ ਹੋਈ ਹੈ। ਹਾਲੇ ਸੰਘਣੀ ਧੁੰਦ ਜਿਹੜੀ ਬਰਕਰਾਰ ਰਹੇਗੀ ਰਾਤ ਦੇ ਸਮੇਂ, ਸਵੇਰ ਦੇ ਸਮੇਂ ਜਿਹੜੀ ਆ, ਪਰ ਉਸ ਤੋਂ ਬਾਅਦ ਕੁਝ ਰਾਹਤ ਧੁੱਪ ਦੇ ਨਾਲ ਤੁਹਾਨੂੰ ਜ਼ਰੂਰ ਮਿਲੇਗੀ। ਪਰ ਉਸ ਤੋਂ ਬਾਅਦ ਬਾਰਿਸ਼ ਨੂੰ ਲੈ ਕੇ ਕਈ ਭਵਿੱਖਬਾਣੀਆਂ IMD ਵਿਭਾਗ ਦੀਆਂ ਰਿਪੋਰਟਾਂ ਕਰ ਰਹੀਆਂ ਨੇ। ਪੰਜਾਬ 'ਚ ਅਲਰਟ ਜਾਰੀ ਹੈ। ਇਸ ਵੀਡੀਓ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਹੈ ਤਾਂ ਕਿ ਪੰਜਾਬ ਦੇ ਨਾਲ ਜੁੜੀ ਕੀ ਕੁਝ ਅਪਡੇਟ ਹੈ, ਮੌਸਮ ਦੇ ਨਾਲ ਕੀ ਕੁਝ ਜੁੜੀ ਜਾਣਕਾਰੀ ਹੈ, ਲੋਕਾਂ ਤੱਕ ਪਹੁੰਚ ਸਕੇ।